ਗਰਲ ਸਿਕਿਉਰਿਟੀ ਦੀ ਗੱਲ ਕਰੀਏ ਤਾਂ ਯੂਨੀਵਰਸਿਟੀ ਦੇ ਵਿੱਚ ਸਿਰਫ ਦੋ ਫੀਮੇਲ ਸਿਕਿਉਰਿਟੀ ਗਾਰਡ ਨੇ ਤੇ ਗਿਆਰਾਂ ਹਜ਼ਾਰ ਦੇ ਕਰੀਬ ਲੜਕੀਆਂ ਨੇ ਜੋ ਸਟੱਡੀ ਕਰ ਰਹੀਆਂ ਨੇ ਇੱਥੇ।
ਕਿ ਨਹੀਂ?
ਦੇਖੋ, ਫਿਰ ਇਹ ਹੀ ਰਹਿ ਜਾਏਗਾ ਨਾ ਕਿ ਸੋਸ਼ਲ ਮੀਡੀਆ ਦੇ ਉੱਤੇ ਜੋ ਵੇਵ ਵਿਖਾਏਗਾ, ਜੋ ਪੈਸਾ ਖਰਚ ਰਿਹਾ, ਜੋ ਗੱਡੀਆਂ ਲੈ ਕੇ ਘੁੰਮ ਰਿਹਾ, ਉਹ ਦਿਖਾਈ ਦੇਗਾ ਸਟੂਡੈਂਟ ਨੂੰ।
ਕੁਝ ਮੁੱਦੇ ਹੱਲ ਹੋਏ ਜਾਂ ਕੋਈ ਚੀਜ਼ਾਂ ਬਦਲੀਆਂ, ਜਾਂ ਜਿਹੜੇ ਤੁਸੀਂ ਮੁੱਦੇ ਲੈ ਕੇ ਚੱਲ ਰਹੇ ਹੋ ਉਹ ਕੁਝ ਨਵਾਂ ਉਹਦੇ ਵਿੱਚ ਐਡ ਹੋ ਰਿਹਾ?
ਜਿਵੇਂ ਤੁਸੀਂ ਕਿਹਾ ਨਾ ਵੀ ਪਿਛਲੇ ਮੈਂ ਕਿ ਪਾਰਟੀ ਵਾਲਿਆਂ ਨੇ, ਮੈਂ ਕਿ ਜਿਹੜਾ ਪਿਛਲੀ ਕੌਂਸਲ ਸੀ ਉਹਨਾਂ ਨੇ ਕੋਈ ਮੁੱਦਾ ਹੱਲ ਕਰਾਇਆ, ਮੈਨੂੰ ਤਾਂ ਯੂਨੀਵਰਸਿਟੀ ਦੇ ਹਾਲਾਤ ਉਦੋਂ ਬੱਤਰ ਹੀ ਲੱਗੇ ਨੇ। ਪ੍ਰਧਾਨ ਦੀ ਪਾਵਰ ਨਹੀਂ ਹੈ, ਫਿਰ ਇਸ ਵਾਰੀ ਤਾਂ ਇਲੈਕਸ਼ਨ ਲੜਨਾ ਨਹੀਂ ਬਣ ਰਿਹਾ ਤੁਹਾਡਾ।
ਫਿਰ ਚੁਣਿਆ ਕਿਉਂ ਜਾ ਰਿਹਾ? ਫਿਰ ਚੁਣਿਆ ਕਿਉਂ ਜਾ ਰਿਹਾ ਪ੍ਰਧਾਨ?
ਚੁਣਿਆ ਕੋਈ, ਮੈਂ ਉਹੀ ਕਹਿ ਰਿਹਾ ਨਾ, ਜੇ ਤੁਹਾਨੂੰ ਲੱਗਦਾ ਹੈ ਕਿ ਪ੍ਰੈਜ਼ੀਡੈਂਟ ਕੋਲੇ ਕੋਈ ਪਾਵਰ ਨਹੀਂ ਹੈ ਤੇ ਤੁਸੀਂ ਇਸ ਵਾਰੀ ਤਾਂ ਇਲੈਕਸ਼ਨ ਛੱਡ ਦਿਓ ਨਾ।
ਉਹ ਫਤਵੇ ਨੂੰ ਤਾਂ ਮੈਂ ਵਾਈਸ ਪ੍ਰੈਜ਼ੀਡੈਂਟ ਦੀ ਗੱਲ ਕਰਾਂ ਜਿੱਥੇ ਤੁਸੀਂ ਲੜ ਰਹੇ ਹੋ, ਉਹ ਤਾਂ ਪਾਰਟੀ ਨੇ ਨਕਾਰ ਦਿੱਤਾ ਸੀ ਬਾਅਦ ਚ ਉਸ ਫਤਵੇ ਨੂੰ ਤਾਂ।
ਹਾਂਜੀ ਹਾਂਜੀ ਦੇਖੋ, ਮੈਨੂੰ ਕਦੇ ਕਦੇ ਐਂ ਲੱਗਦਾ ਵੀ ਇਹ ਇਹ ਜਿਹੜੀ ਗੱਲ ਹੈ ਨਾ, ਇਹ ਬੜੀ ਵਨ ਸਾਈਡਡ ਹੈ ਕਿ ਅੱਜ ਤੱਕ ਕੋਈ ਕੌਂਸਲ ਮੈਂਬਰ ਕਹਿ ਦੇ ਕਿ ਕੋਈ ਨਵਾਂ ਪ੍ਰਪੋਜ਼ਲ ਲੈ ਕੇ ਗਏ ਹੋਣ ਕਿ ਆਪਾਂ ਇਹ ਦੋ ਨਵੇਂ ਕੋਰਸਿਸ ਪੀਯੂ ਦੇ ਵਿੱਚ ਇੰਟਰੋਡਿਊਸ ਕਰੀਏ, ਇਹ ਲੈਬ ਸੁਧਾਰੀਏ, ਕੋਈ ਦੋ ਨਵੀਆਂ ਲੈਬਸ ਹੋਣ, ਕੁਛ ਵੀ।
ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਪੰਜਾਬ ਯੂਨੀਵਰਸਿਟੀ ਸਟੂਡੈਂਟ ਕੌਂਸਲ ਦੀਆਂ ਇਲੈਕਸ਼ਨਸ ਜਿਹੜੀਆਂ ਨੇ ਉਹ ਪੰਜ ਤਰੀਕ ਨੂੰ ਹੋਣ ਵਾਲੀਆਂ ਨੇ, ਪੰਜ ਸਤੰਬਰ ਨੂੰ ਹੋਣ ਵਾਲੀਆਂ। ਨਤੀਜੇ ਜਿਹੜੇ ਨੇ ਉਹ ਸ਼ਾਮ ਤੱਕ ਆ ਜਾਣਗੇ। ਹਾਲਾਂਕਿ ਪਾਰਟੀਆਂ ਦੀ ਗੱਲ ਕਰ ਲਈਏ, ਪਾਰਟੀਆਂ ਦੇ ਨਾਲ ਮੁੱਦਿਆਂ ਦੀ ਗੱਲ ਕਰ ਲਈਏ ਤਾਂ ਜ਼ਰੂਰ ਇਸ ਵਕਤ ਜਿਹੜੇ ਮੁੱਦੇ ਨੇ ਪਿਛਲੇ ਹਾਲਾਤਾਂ ਨਾਲੋਂ ਬਦਲਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਵੱਖੋ ਵੱਖਰੇ ਸਮੇਂ ਤੇ ਜਦੋਂ ਅਸੀਂ ਗੱਲ ਕਰਦੇ ਹਾਂ ਯੂਨੀਵਰਸਿਟੀ ਦੇ ਜਿਹੜੇ ਵਿਦਿਆਰਥੀ ਨੇ ਉਹ ਵੱਖੋ ਵੱਖਰੀਆਂ ਪਾਰਟੀਆਂ ਨੂੰ ਮੌਕਾ ਦਿੰਦੇ ਨਜ਼ਰ ਆਏ। ਹਾਲਾਂਕਿ ਪਿਛਲੀ ਵਾਰ ਐਨ ਐਸ ਯੂ ਆਈ ਨੂੰ ਮੌਕਾ ਦਿੱਤਾ ਗਿਆ ਤਾਂ ਨਾਲ ਦੀ ਨਾਲ ਨਵੀਆਂ ਪਾਰਟੀਆਂ ਵੀ ਇਸ ਕੰਪੀਟੀਸ਼ਨ ਦੇ ਵਿੱਚ ਉੱਭਰਦੀਆਂ ਹੋਈਆਂ ਨਜ਼ਰ ਆ ਰਹੀਆਂ। ਮੇਰੇ ਨਾਲ ਯੂ ਐਸ ਓ ਆ, you university student organisation party ਦੇ ਅਰਸ਼ ਮੇਰੇ ਨਾਲ ਨੇ, ਉਹਨਾਂ ਵੱਲੋਂ ਜਿਹੜਾ ਕਿ ਵਾਈਸ ਪ੍ਰੈਜ਼ੀਡੈਂਟ ਦੇ ਲਈ ਕੰਟੈਸਟ ਕੀਤਾ ਜਾ ਰਿਹਾ ਆ। ਅਰਸ਼, ਪਿਛਲੇ ਵਾਰ ਦੇ ਇਲੈਕਸ਼ਨ ਦੀ ਗੱਲ ਕਰ ਲਈਏ, ਹਾਲਾਂਕਿ ਹਰ ਸਾਲ ਇਲੈਕਸ਼ਨ ਹੋਣੇ, ਉਸ ਤੋਂ ਬਾਅਦ ਵਿਦਿਆਰਥੀਆਂ ਦੇ ਮੁੱਦਿਆਂ ਦਾ ਹੱਲ ਹੋਣ ਦੇ ਦਾਅਵੇ ਹੋਣੇ ਤੇ ਮੁੱਦੇ ਲੈ ਕੇ ਦੁਬਾਰਾ ਉਹੀ ਉਹਨਾਂ ਮੁੱਦਿਆਂ ਤੇ ਹੀ ਇਲੈਕਸ਼ਨ ਲੜੇ ਜਾਂਦੇ ਨੇ। ਸੋ ਐਤਕੀ ਦਾ ਔਰਾ ਕੀ ਲੱਗ ਰਿਹਾ ਆ? ਐਤਕੀ ਕੁਝ ਤਬਦੀਲੀ ਨਜ਼ਰ ਆ ਰਹੀ ਹੈ ਜਾਂ ਤੁਹਾਨੂੰ ਲੱਗ ਰਿਹਾ ਹੈ ਕਿ ਫਾਈਟ ਜਿਹੜੀ ਕਿ ਆ ਉਹ ਪਿਛਲੀ ਵਾਰ ਦੀ ਤਰ੍ਹਾਂ ਹੀ ਲੜਨੀ ਪੈ ਰਹੀ ਹੈ?
ਦੇਖੋ, ਤਬਦੀਲੀ ਕੋਈ ਨਹੀਂ, ਹਾਲ ਫਿਲਹਾਲ ਆਪਾਂ ਕਹੀਏ ਵੀ ਕੋਈ ਤਬਦੀਲੀ ਆਈ ਹੈ। ਕੋਵਿਡ ਤੋਂ ਬਾਅਦ 'ਚ ਇੱਕ ਅਲੱਗ ਹੀ ਤਬਦੀਲੀ ਆ ਗਈ, ਸਟੂਡੈਂਟ ਐਕਟਿਵਿਜ਼ਮ ਖਤਮ ਹੋ ਗਿਆ ਯੂਨੀਵਰਸਿਟੀ ਦੇ ਵਿੱਚ। ਹੋਇਆ ਕੀ ਕਿ ਸਿਰਫ ਤੇ ਸਿਰਫ ਇਲੈਕਸ਼ਨ ਹੀ ਸੈਟਿੰਗ ਦੇ ਬਚੇ, ਜਿਵੇਂ ਇਹ ਪਾਰਟੀ ਵਾਲਾ ਉਹਨੂੰ ਵੋਟ ਪਵਾ ਦੇਗਾ, ਉਹ ਉਹਨੂੰ ਪਵਾ ਦੇਗਾ।
ਹੂੰ
ਕਿਉਂ? ਕਿਉਂਕਿ ਕੋਈ ਪੂਰਾ ਪੈਨਲ ਲੜਦਾ ਨਹੀਂ। ਅੱਜ ਜਿਹੜੀਆਂ ਪੋਲੀਟੀਕਲੀ ਪਾਰਟੀਆਂ ਨੇ ਜੋ ਆਪਣੇ ਆਪ ਨੂੰ ਇੰਨੇ ਪਾਵਰਫੁਲ ਕਹਿੰਦੀਆਂ ਨੇ, ਘੱਟ ਤੋਂ ਘੱਟ ਪੂਰਾ ਪੈਨਲ ਲੜਨ, ਉਹਨਾਂ ਨੂੰ ਪਤਾ ਲੱਗੇ ਕਿ ਕਿਸੇ ਤੋਂ ਬਿਨਾਂ ਵੋਟ ਲਈ ਵੀ ਉਹ ਜਿੱਤ ਕੇ ਵਿਖਾਣ, ਫਿਰ ਪਤਾ ਲੱਗਦਾ ਹੈ ਨਾ।
ਹੂੰ ਠੀਕ ਹੈ,
ਤਾਂ ਉਹ ਨਹੀਂ ਰਿਹਾ ਗਾ। ਹੁਣ ਗੱਲ ਇਹ ਸਟੂਡੈਂਟ ਐਕਟਿਵਿਜ਼ਮ ਦੀ, ਸਟੂਡੈਂਟ ਦੀਆਂ ਕਲਾਸਿਸ ਤਾਂ ਹਾਲੇ ਲੱਗਣੀਆਂ ਸ਼ੁਰੂ ਨਹੀਂ ਹੋਈਆਂ, ਇਲੈਕਸ਼ਨ ਪੰਜ ਤਰੀਕ ਨੂੰ ਆ ਗਿਆ।
ਹੂੰ ਠੀਕ ਹੈ,
ਸੈਕਿੰਡ ਈਅਰ, ਫਾਈਨਲ ਈਅਰ ਦੇ ਸਟੂਡੈਂਟ ਹੈ, ਪਰ ਫਸਟ ਈਅਰ ਦੇ ਸਟੂਡੈਂਟ ਆਏ ਨਹੀਂ ਹਾਲੇ ਤੱਕ ਇੱਕ ਤਰੀਕ ਨੂੰ, ਦੋ ਤਰੀਕ ਨੂੰ।
ਹੂੰ ਠੀਕ ਹੈ। ਇਹ ਜਲਦਬਾਜ਼ੀ ਦਾ ਤੁਸੀਂ ਕਹਿ ਰਹੇ ਹੋ ਕਿਤੇ ਨਾ ਕਿਤੇ ਖਾਮਿਆਜ਼ਾ ਵੀ ਹੋ ਸਕਦਾ ਹੈ, ਜਲਦਬਾਜ਼ੀ ਜਿਹੜੀ ਕਿ ਸਟੂਡੈਂਟਸ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ ਜਾਣਾ ਹੈ, ਉਹ ਏਜੰਡੇ ਵੀ ਉਸ ਤਰੀਕੇ ਨਾਲ ਪਹੁੰਚਣਗੇ ਨਹੀਂ।
ਦੇਖੋ, ਫਿਰ ਇਹੀ ਰਹਿ ਜਾਏਗਾ ਨਾ ਕਿ ਸੋਸ਼ਲ ਮੀਡੀਆ ਦੇ ਉੱਤੇ ਜੋ ਵੇਵ ਵਿਖਾਏਗਾ, ਜੋ ਪੈਸਾ ਖਰਚ ਰਿਹਾ, ਜੋ ਗੱਡੀਆਂ ਲੈ ਕੇ ਘੁੰਮ ਰਿਹਾ, ਉਹ ਦਿਖਾਈ ਦੇਗਾ ਸਟੂਡੈਂਟ ਨੂੰ, ਕਿਉਂਕਿ ਜੈਨੂਅਨ ਮੁੱਦੇ ਸਟੂਡੈਂਟ ਤੱਕ ਅਸੀਂ ਉਦੋਂ ਪਹੁੰਚਾਉਂਗੇ ਨਾ ਜਦੋਂ ਕਲਾਸਿਸ 'ਚ ਹੋਣਗੇ, ਅਸੀਂ ਜਾ ਕੇ ਉਹਨਾਂ ਨਾਲ ਇੰਟਰੈਕਸ਼ਨ ਕਰਾਂਗੇ, ਉਹਨਾਂ ਨਾਲ ਗੱਲ ਕਰਾਂਗੇ।
ਹੂੰ ਹੂੰ
ਪਰ ਉਹ ਮੌਕਾ ਤਾਂ ਅਥਾਰਟੀ ਦੇ ਹੀ ਨਹੀਂ ਰਹੀ।
ਠੀਕ ਹੈ।
ਅਥਾਰਟੀ ਨਾਲ ਗੱਲ ਹੋਈ, ਉਹਨਾਂ ਨੂੰ ਕਿਹਾ ਕਿ ਘੱਟ ਤੋਂ ਘੱਟ ਮੈਂ ਕਿ ਜਾਂ ਤਾਂ ਕਲਾਸਿਸ ਪਹਿਲਾਂ ਕਰੋ ਸਟੂਡੈਂਟ ਦੀਆਂ, ਜਾਂ ਫਿਰ ਇਲੈਕਸ਼ਨ ਕੋਈ ਦਸ ਦਿਨ ਲੇਟ ਕਰੋ, ਸਟੂਡੈਂਟ ਦਸ ਦਿਨ ਤੱਕ ਘੱਟੋ ਘੱਟ ਪਾਰਟੀਜ਼ ਵਾਲਿਆਂ ਨੂੰ ਵੇਖਣ ਨਾ, ਦੇਖਣ ਕਿ ਕੀ ਮੁੱਦੇ ਨੇ ਯੂਨੀਵਰਸਿਟੀ ਦੇ ਵਿੱਚ, ਦਿੱਕਤਾਂ ਕੀ ਨੇ, ਕਿਹੜੀ ਗੱਲ ਮੈਂ ਕਿ ਮੁੱਦਿਆਂ ਦੇ ਉੱਤੇ ਇਲੈਕਸ਼ਨ ਹੋਣਾ ਚਾਹੀਦਾ ਤੇ ਪਾਰਟੀਜ਼ ਕਿਹੜੇ ਮੁੱਦਿਆਂ ਤੇ ਲੜ ਰਹੀ ਹੈ ਇਲੈਕਸ਼ਨ।
ਹੂੰ ਠੀਕ ਹੈ। ਚਲੋ ਮੁੱਦਿਆਂ ਦੀ ਗੱਲ ਕਰ ਲਈਏ। ਤੁਸੀਂ ਦੂਸਰੀ ਵਾਰ ਕੰਟੈਸਟ ਕਰ ਰਹੇ ਹੋ, ਪਹਿਲਾਂ ਜੁਆਇੰਟ ਸੈਕਟਰੀ ਲਈ, ਐਤਕੀ ਤੁਸੀਂ ਵਾਈਸ ਪ੍ਰੈਜ਼ੀਡੈਂਟ ਲਈ ਤੁਸੀਂ ਕੰਟੈਸਟ ਕਰ ਰਹੇ ਹੋ। ਪਰ ਜਦੋਂ ਅਸੀਂ ਮੁੱਦਿਆਂ ਦਾ ਜ਼ਿਕਰ ਕਰਦੇ ਹਾਂ, ਤੁਹਾਨੂੰ ਲੱਗਦਾ ਹੈ ਕਿ ਪਿਛਲੀ ਵਾਰ ਜਿਵੇਂ ਐਨਐਸਯੂਆਈ ਨੂੰ ਮੌਕਾ ਦਿੱਤਾ, ਜਤਿੰਦਰ ਪ੍ਰਧਾਨ ਰਹੇ ਨੇ, ਕੁਝ ਮੁੱਦੇ ਹੱਲ ਹੋਏ ਜਾਂ ਕੋਈ ਚੀਜ਼ਾਂ ਬਦਲੀਆਂ, ਜਾਂ ਜਿਹੜੇ ਤੁਸੀਂ ਮੁੱਦੇ ਲੈ ਕੇ ਚੱਲ ਰਹੇ ਹੋ ਉਹ ਕੁਝ ਨਵਾਂ ਉਹਦੇ ਵਿੱਚ ਐਡ ਹੋ ਰਿਹਾ?
ਜਿਵੇਂ ਤੁਸੀਂ ਕਿਹਾ ਨਾ ਵੀ ਪਿਛਲੇ ਮੈਂ ਕਿ ਪਾਰਟੀ ਵਾਲਿਆਂ ਨੇ, ਮੈਂ ਕਿ ਜਿਹੜਾ ਪਿਛਲੀ ਕੌਂਸਲ ਸੀ ਉਹਨਾਂ ਨੇ ਕੋਈ ਮੁੱਦਾ ਹੱਲ ਕਰਾਇਆ, ਮੈਨੂੰ ਤਾਂ ਯੂਨੀਵਰਸਿਟੀ ਦੇ ਹਾਲਾਤ ਉਦੋਂ ਬੱਤਰ ਹੀ ਲੱਗੇ ਨੇ, ਚੰਗੇ ਨਹੀਂ ਹੋਏਗੇ।
ਹੂੰ ਠੀਕ ਹੈ।
ਉਹ ਉੱਠ ਕੇ ਕਹਿ ਦੇਣ ਵੀ ਉਹਨਾਂ ਨੇ ਕੋਈ ਪੂਰੇ ਇੱਕ ਸਾਲ ਦੇ ਵਿੱਚ ਕੋਈ ਇੱਕ ਨਵਾਂ ਕੋਰਸ ਇੰਟਰੋਡਿਊਸ ਕੀਤਾ ਹੈ ਯੂਨੀਵਰਸਿਟੀ ਦੇ ਵਿੱਚ, ਕੋਈ ਲੈਬ ਸੁਧਾਰ ਦਿੱਤੀਆਂ ਹੋਣ, ਕੋਈ ਹੋਰ ਨਵਾਂ ਇਨੀਸ਼ੀਏਟਿਵ ਲਿਆ ਹੈ ਜੋ ਯੂਨੀਵਰਸਿਟੀ ਦੇ ਵਿੱਚ ਕਦੇ ਪਹਿਲਾਂ ਨਹੀਂ ਸੀ।
ਹੂੰ
ਜੇ ਯੂਨੀਵਰਸਿਟੀ ਬਾਕੀ ਤਰੀਕੇ ਨਾਲ ਹੀ ਚੱਲੀ ਜਾਂਦੀ ਹੈ, ਫਿਰ ਕੌਂਸਲ ਦਾ ਕੰਮ ਕੀ ਰਹਿ ਗਿਆ?
ਠੀਕ ਹੈ।
ਜੇ ਅਸੀਂ ਕੋਈ ਨਵੇਂ ਕੋਰਸਿਸ ਲਿਆਉਣ ਲਈ ਅਥਾਰਟੀ ਨਾਲ ਬੈਠ ਨਹੀਂ ਸਕਦੇ, ਮੈਨੂੰ ਇਹ ਲੱਗਦਾ ਕਿ ਕੌਂਸਲ ਦਾ ਕੰਮ ਇਹ ਹੋਣਾ ਚਾਹੀਦਾ, ਇੱਕ ਤਾਂ ਪ੍ਰੈਸ਼ਰ ਹੋਣਾ ਚਾਹੀਦਾ ਕਿ ਅਥਾਰਟੀ ਨੂੰ ਪਤਾ ਹੈ ਕਿ ਜੇ ਸਟੂਡੈਂਟ ਦੇ ਓਪੋਜ਼ਿਟ ਫਰਮਾਨ ਜਾਰੀ ਕਰਨਗੇ ਤਾਂ ਸਟੂਡੈਂਟ ਕੌਂਸਲ ਆ ਕੇ ਸਾਡੇ ਓਪੋਜ਼ਿਟ ਖੜੀ ਹੋਏਗੀ।
ਹੂੰ ਠੀਕ ਹੈ।
ਉਹ ਉਹ ਮੁੱਦਾ ਖਤਮ ਕਰ ਦਿੱਤਾ। ਅਥਾਰਟੀ ਨਾਲ ਰਲ ਕੇ ਬੈਠਦੇ ਨੇ ਐ ਵੀ ਅਸੀਂ ਤੁਹਾਡੇ ਹੀ ਆ, ਸਟੂਡੈਂਟ ਨੇ ਨਹੀਂ ਚੁਣਿਆ ਜਿਵੇਂ ਤੁਸੀਂ ਚੁਣਿਆ।
ਹੂੰ
ਫਿਰ ਕੀ ਹੈ ਕਿ ਅੱਜ ਤੱਕ ਕੋਈ ਕੌਂਸਲ ਮੈਂਬਰ ਕਹਿ ਦੇ ਕਿ ਕੋਈ ਨਵਾਂ ਪ੍ਰਪੋਜ਼ਲ ਲੈ ਕੇ ਗਏ ਹੋਣ ਕਿ ਆਪਾਂ ਇਹ ਦੋ ਨਵੇਂ ਕੋਰਸਿਸ ਪੀਯੂ ਦੇ ਵਿੱਚ ਇੰਟਰੋਡਿਊਸ ਕਰੀਏ, ਇਹ ਲੈਬ ਸੁਧਾਰੀਏ, ਕੋਈ ਦੋ ਨਵੀਆਂ ਲੈਬਸ ਹੋਣ, ਕੁਛ ਵੀ ਨਾ, ਗੱਲ ਹੀ ਨਹੀਂ ਕੀਤੀ। ਅਸੀਂ ਫੈਸਟ ਕਰਾਣੇ ਨੇ, ਪੈਸੇ ਖਾਣੇ ਆ, ਅਸੀਂ ਇਹ ਕਰਨਾ, ਅਸੀਂ ਉਹ ਕਰਨਾ, ਡੀਜੇ ਕਰਾਏ ਸੀ।
ਠੀਕ ਹੈ। ਸਥਿਤੀ ਸਥਿਤੀ ਜਿਉਂ ਦੀ ਤਿਉਂ ਆ। ਚਲੋ ਤੁਹਾਡੀ ਗੱਲ ਕਰ ਲੈਣਾ, ਤੁਸੀਂ ਇਸ ਮੈਦਾਨ ਦੇ ਵਿੱਚ ਆਏ ਹੋ ਤਾਂ ਜੇ ਬੇਸ਼ੱਕ ਮੈਦਾਨ ਤੁਹਾਡੇ ਲਈ ਸ਼ਾਇਦ ਪੁਰਾਣਾ ਹੋਵੇਗਾ, ਨਵਾਂ ਨਹੀਂ ਹੈ, ਪਰ ਮੁੱਦੇ ਕੀ ਲੈ ਕੇ ਆਏ ਹੋ, ਕੀ ਬਦਲਾਅ ਚਾਹੁੰਦੇ ਹੋ, ਜਾਂ ਜੇਕਰ ਤੁਸੀਂ ਵਾਈਸ ਪ੍ਰੈਜ਼ੀਡੈਂਟ ਦੇ ਲਈ ਕਾਮਯਾਬ ਹੋ ਜਾਂਦੇ ਹੋ ਤਾਂ ਸਥਿਤੀ ਬਦਲੋਗੇ ਕਿਵੇਂ?
ਜਿਵੇਂ ਤੁਸੀਂ ਗੱਲ ਕੀਤੀ ਹੈ ਨਾ, ਮੈਂ ਪਹਿਲਾਂ ਹੀ ਗੱਲ ਕੀਤੀ ਸੀ ਪ੍ਰਪੋਜ਼ਲ ਦੀ।
ਹੂੰ
ਸਾਡਾ ਇਸ ਟਾਈਮ ਤੋਂ ਪਹਿਲਾਂ ਅਸੀਂ ਮੰਨਦੇ ਹਾਂ ਕਿ ਇੱਕ ਸਾਲ ਦਾ ਇੱਕ ਪੀਰੀਅਡ ਹੈ, ਇਹਦੇ ਤੋਂ ਪਹਿਲਾਂ ਤਿਆਰੀ ਹੋਣੀ ਜ਼ਰੂਰੀ ਹੈ। ਅਸੀਂ ਅੱਜ ਹੀ ਤਿਆਰੀ ਕਰਕੇ ਬੈਠੇ ਹਾਂ। ਪੱਚੀ ਛੱਬੀ ਅਸੀਂ ਲੈਟਰਸ ਜਿਹੜੀਆਂ ਵੀਸੀ ਮੈਡਮ ਨੂੰ ਦੇ ਚੁੱਕੇ ਇਸ ਤੋਂ ਪਹਿਲਾਂ, ਜਿਹੜੇ ਸਾਡੇ ਮੁੱਦੇ ਨੇ ਵੀ ਇਹਨਾਂ ਚੀਜ਼ਾਂ ਦੇ ਉੱਤੇ ਸਾਨੂੰ ਕੰਮ ਚਾਹੀਦਾ।
ਹੂੰ
ਸਾਨੂੰ ਇਹ ਕਿ ਉਸ ਟਾਈਮ ਤੱਕ ਉਹ ਆਪਣਾ ਹੋਮਵਰਕ ਕਰਕੇ ਬੈਠੇ ਹੋਣਗੇ ਜਦੋਂ ਨੂੰ ਅਸੀਂ ਕੌਂਸਲ ਚ ਆਉਂਗੇ, ਉਹ ਆਪਣੇ ਜਵਾਬ ਲੈ ਕੇ ਬੈਠੇ ਹੋਣਗੇ, ਸਾਨੂੰ ਜਵਾਬ ਦੇਣਾ ਉਹਨਾਂ ਨੇ ਜਾਂ ਜੋ ਵੀ ਕਰਨਾ।
ਠੀਕ ਹੈ।
ਹੁਣ ਉਹਦੇ ਵਿੱਚ ਮੁੱਦੇ ਕੀ ਨੇ ਕਿ ਪੀਯੂ ਦੇ ਵਿੱਚ ਜਿੰਨੀਆਂ ਰਿਸਰਚ ਲੈਬ ਨੇ ਸਾਰੀਆਂ ਸੰਨ ਸੰਤਾਲੀ ਦੀਆਂ ਹੀ ਨੇ ਸਮਝ ਲਓ, ਕਿਸੇ 'ਚ ਕੋਈ ਅਪਡੇਟ ਨਹੀਂ ਗੀ।
ਠੀਕ ਹੈ। ਠੀਕ ਹੈ।
ਸਟੂਡੈਂਟ ਦਾ ਇੱਥੇ ਰਿਸਰਚ ਹੋਏਗੀ ਕਿਵੇਂ?
ਉਹ ਬਸ ਉਹ ਗੱਲ ਹੈ ਵੀ ਲੈਬ ਦੇ ਵਿੱਚ ਜਾਂਦੇ ਆ, ਕੈਮੀਕਲ ਬਣਾਉਂਦੇ ਆ, ਉਹ ਵਿਚਾਰੇ ਉਹ ਉੱਥੇ ਹੀ ਸਾਲ ਖਰਾਬ ਹੋ ਜਾਂਦਾ, ਉਹਦੇ ਤੇ ਕੰਮ ਹੀ ਨਹੀਂ ਹੈ। ਤੇ ਜੇ ਪੀਯੂ ਦੀ ਰੈਂਕਿੰਗ ਵੀ ਇਹਨਾਂ ਚੀਜ਼ਾਂ ਕਰਕੇ ਡਿੱਗ ਰਹੀ ਹੈ। ਉਸ ਤੋਂ ਬਾਅਦ 'ਚ ਇੱਥੇ ਸਿਕਿਉਰਿਟੀ ਦਾ, ਗਰਲ ਸਿਕਿਉਰਿਟੀ ਦਾ ਬਹੁਤ ਵੱਡਾ ਮੁੱਦਾ ਹੈ।
ਹੂੰ
ਗਰਲ ਸਿਕਿਉਰਿਟੀ ਦੀ ਗੱਲ ਕਰੀਏ ਤਾਂ ਯੂਨੀਵਰਸਿਟੀ ਦੇ ਵਿੱਚ ਸਿਰਫ ਦੋ ਫੀਮੇਲ ਸਿਕਿਉਰਿਟੀ ਗਾਰਡ ਨੇ, ਸਿਰਫ ਦੋ, ਤੇ ਗਿਆਰਾਂ ਹਜ਼ਾਰ ਦੇ ਕਰੀਬ ਲੜਕੀਆਂ ਨੇ ਜੋ ਸਟੱਡੀ ਕਰ ਰਹੀਆਂ ਨੇ ਇੱਥੇ।
ਠੀਕ ਠੀਕ ਹੈ,
ਤਾਂ ਆਪਾਂ ਕਿਵੇਂ ਕਹਿ ਦਿਆਂਗੇ ਵੀ ਉਹ ਮੈਂ ਕਿ ਉਹ ਵੀ ਇਹ ਆ, ਮੈਨੂੰ ਲੱਗਦਾ ਵੀ ਉਹ ਵੀ ਕਿਸੇ ਸ਼ਾਇਦ ਇੱਕ ਵੀਸੀ ਮੈਮ ਦੇ ਆਫਿਸ ਦੇ ਵਿੱਚ ਉਹਨਾਂ ਦੀ ਡਿਊਟੀ ਹੈਗੀ ਆ ਦੋਨਾਂ ਦੇ, ਬਾਕੀ ਤਾਂ ਕਿਤੇ ਕੋਈ ਦਿਸਦੇ ਹੀ ਨਹੀਂ ਗੇ।
ਠੀਕ ਹੈ, ਠੀਕ ਹੈ। ਤੁਸੀਂ ਤੁਸੀਂ ਇਸ ਮੁੱਦੇ ਦੀ ਜੇਕਰ ਗੱਲ ਕਰ ਰਹੇ ਹੋ ਤਾਂ ਜਾਂ ਮੇਰੀ ਐਨਐਸਯੂਆਈ ਦੇ ਜਤਿੰਦਰ ਨਾਲ ਗੱਲ ਹੁੰਦੀ ਹੈ, ਤੁਹਾਡੇ ਪ੍ਰਧਾਨ ਰਹੇ ਨੇ, ਉਹ ਕਹਿੰਦੇ ਵੀ ਹੈਲਪਿੰਗ ਲਾਈਨ ਜਿਹੜਾ ਕਿ ਨੰਬਰ ਜਾਰੀ ਕੀਤਾ ਸੀਗਾ, ਬੇਸ਼ੱਕ ਅਸੀਂ ਲੇਟ ਹੋ ਗਏ ਨੰਬਰ ਜਾਰੀ ਕਰਨ ਦੇ, ਲੇਕਿਨ ਉਹ ਕਿਤੇ ਨਾ ਕਿਤੇ ਫਰਕ ਪਾਉਂਦਾ ਨਜ਼ਰ ਆਇਆ ਈਵ ਟੀਜ਼ਿੰਗ ਦੇ ਕੇਸਿਸ ਦੇ ਵਿੱਚ, ਜਾਂ ਜਿਹੜਾ ਕੁੜੀਆਂ ਦੀ ਜਿਹੜੀ ਵਿਦਿਆਰਥਣਾਂ ਨੇ ਉਹਨਾਂ ਦੇ ਸੁਰੱਖਿਆ ਨੂੰ ਲੈ ਕੇ ਜ਼ਰੂਰ ਅਸਰ ਪਾਇਆ ਉਸ ਚੀਜ਼।
ਤੇ ਆਪਾਂ ਦੇਖੋ ਜੀ, ਝੂਠੀਆਂ ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ ਕਿਸੇ ਤੋਂ ਵੀ। ਆਪਾਂ ਮੇਨ ਗੱਲ ਇਹ ਕਰੀਏ ਤਾਂ ਜੇ ਉਹ ਕਹਿ ਰਹੇ ਨੇ ਵੀ ਕੋਈ ਨੰਬਰ ਜਾਰੀ ਕੀਤਾ, ਉਹਨੂੰ ਕੋਈ ਰਿਕਾਰਡ ਵੀ ਜਾਰੀ ਕਰੋ ਵੀ ਇੰਨੇ ਕੇਸਿਸ ਆਏ ਨੇ ਸਾਡੇ ਕੋਲ, ਇੰਨੇ ਅਸੀਂ ਹੱਲ ਕਰਾਏ ਨੇ, ਕੋਈ ਦੋ ਚਾਰ ਸਟੂਡੈਂਟ ਦੇ ਉੱਤੇ ਮਤਲਬ ਕਿ ਜਿਹੜੇ ਆਊਟਸਾਈਡਰ ਨੇ ਜਾਂ ਈਵ ਟੀਜ਼ਿੰਗ ਕਰ ਰਹੇ ਨੇ ਉਹਨਾਂ ਤੇ ਕੋਈ ਐਕਸ਼ਨ ਹੋਇਆ ਹੋਵੇ।
ਠੀਕ
ਪੀਯੂ ਦੇ ਵਿੱਚ ਇੱਕ ਸਿੰਗਲ ਇਨਸੀਡੈਂਟ ਨਹੀਂ ਆਇਆ ਵੀ ਕੌਂਸਲ ਪ੍ਰੈਜ਼ੀਡੈਂਟ ਨੇ ਜਾਂ ਕਿਸੇ ਨੇ ਵੀ ਕੁਛ ਕੀਤਾ ਹੈ। ਈਵਨ ਇਹ ਹੋ ਗਿਆ ਕਿ ਪੂਰਾ ਸਾਲ ਜਿਸ ਜਿਹੜੇ ਆਖਰੀ ਦਿਨ ਸੀ ਉਹ ਪ੍ਰੈਜ਼ੀਡੈਂਟ ਦੇ ਕੌਂਸਲ ਖਤਮ ਹੋਣ ਦੇ, ਉਸ ਟਾਈਮ ਤੇ ਉਹ ਇੱਕ ਮਤਲਬ ਕਿ ਮੀਡੀਆ ਪਰਸਨ ਨਾਲ ਇੰਟਰਵਿਊ ਕਰ ਰਹੇ ਨੇ ਤੇ ਦੱਸ ਰਿਹਾ ਕਿ ਪੀਯੂ ਦਾ ਕਨਸਟੀਟਿਊਸ਼ਨ ਅਸੀਂ ਲੈ ਕੇ ਆਏ, ਇਹਦੇ 'ਚ ਪ੍ਰਧਾਨ ਦੀ ਕੋਈ ਪਾਵਰ ਹੀ ਨਹੀਂ ਹੈ।
ਠੀਕ ਹੈ।
ਤੇ ਜੇ ਪ੍ਰਧਾਨ ਦੀ ਪਾਵਰ ਨਹੀਂ ਹੈ, ਫਿਰ ਇਸ ਵਾਰੀ ਤਾਂ ਇਲੈਕਸ਼ਨ ਲੜਨਾ ਨਹੀਂ ਬਣ ਰਿਹਾ ਤੁਹਾਡਾ।
ਫਿਰ ਚੁਣਿਆ ਕਿਉਂ ਜਾ ਰਿਹਾ? ਫਿਰ ਚੁਣਿਆ ਕਿਉਂ ਜਾ ਰਿਹਾ ਪ੍ਰਧਾਨ?
ਚੁਣਿਆ ਕਿ ਮੈਂ ਉਹੀ ਕਹਿ ਰਿਹਾ ਨਾ, ਜੇ ਤੁਹਾਨੂੰ ਲੱਗਦਾ ਹੈ ਕਿ ਪ੍ਰੈਜ਼ੀਡੈਂਟ ਕੋਲੇ ਕੋਈ ਪਾਵਰ ਨਹੀਂ ਹੈ ਤੇ ਤੁਸੀਂ ਇਸ ਵਾਰੀ ਤਾਂ ਇਲੈਕਸ਼ਨ ਛੱਡ ਦਿਓ ਨਾ।
ਹੂੰ
ਪਾਵਰ ਹੀ ਨਹੀਂ ਹੈ, ਤੁਸੀਂ ਡੰਮੀ ਆਉਣ ਵਾਸਤੇ ਆਏ ਹੋ, ਪਿਛਲੀ ਵਾਰੀ ਡੰਮੀ ਰਹੇ ਹੋ, ਇਸ ਵਾਰੀ ਕਿਉਂ ਆ ਰਹੇ ਹੋ?
ਹੂੰ
ਠੀਕ ਹੈ, ਸਾਨੂੰ ਲੱਗਦਾ ਹੈ ਕਿ ਸਟੂਡੈਂਟ ਕੌਂਸਲ ਦਾ ਕੰਮ ਹੈਗਾ, ਉਹਦੀ ਪਾਵਰ ਹੈਗੀ ਹੈ। ਜੇ ਪਾਵਰ ਨਹੀਂ ਹੈਗੀ ਗੀ, ਉਹਨਾਂ ਨੂੰ ਲੱਗਦਾ ਵੀ ਪਾਵਰ ਨਹੀਂ ਹੈਗੀ, ਤੇ ਪਾਵਰ ਚ ਆਉਣ ਵਾਸਤੇ ਕੰਮ ਕਰੋ ਨਾ। ਤੁਹਾਨੂੰ ਸਟੂਡੈਂਟ ਨੇ ਚੁਣਿਆ।
ਚਲੋ, ਇਹ ਦੂਸ਼ਣਬਾਜ਼ੀਆਂ ਪੰਜ ਤਰੀਕ ਤੱਕ ਚੱਲਦੀਆਂ ਰਹਿਣੀਆਂ ਨੇ, ਪਰ ਇਸ ਸਭ ਦੇ ਵਿੱਚ ਜਦੋਂ ਅਸੀਂ ਮੈਦਾਨ ਭਖਦਾ ਹੋਇਆ ਵੇਖਦੇ ਹਾਂ, ਤੁਸੀਂ ਆਪਦਾ ਮੱਲ ਉਤਾਰਨਾ ਆ, ਤੁਸੀਂ ਆਪਦੇ ਭਲਵਾਨ ਦੀ ਤਿਆਰੀ ਜ਼ਰੂਰ ਕਰ ਲਈ ਹੋਊਗੀ, ਉੱਧਰੋਂ ਵੀ ਭਲਵਾਨ ਬਾਕੀ ਪਾਰਟੀਆਂ ਦੇ ਵੀ ਜਿਹੜੇ ਕਿ ਆ ਉਹ ਤਿਆਰ ਹੋ ਗਏ ਹੋਣੇ ਆ। ਤਕੜਾ ਭਲਵਾਨ ਕਿਹੜਾ ਲੱਗ ਰਿਹਾ ਐਤਕੀ?
ਤਕੜਾ ਪ੍ਰਧਾਨ ਪਹਿਲਵਾਨ ਉਹ ਹੈ ਜਿਹਨੂੰ ਸਟੂਡੈਂਟ ਚੁਣ ਰਹੇ ਨੇ।
ਸਟੂਡੈਂਟ ਨੇ ਜੋ ਪਿਛਲੀ ਵਾਰੀ ਫਤਵਾ ਦਿੱਤਾ ਹੈ, ਉਹ ਫਤਵੇ ਨੂੰ ਤਾਂ ਮੈਂ ਵਾਈਸ ਪ੍ਰੈਜ਼ੀਡੈਂਟ ਦੀ ਗੱਲ ਕਰਾਂ ਜਿੱਥੇ ਤੁਸੀਂ ਲੜ ਰਹੇ ਹੋ, ਉਹ ਤਾਂ ਪਾਰਟੀ ਨੇ ਨਕਾਰ ਦਿੱਤਾ ਸੀ ਬਾਅਦ ਚ ਉਸ ਫਤਵੇ ਨੂੰ ਤਾਂ।
ਹਾਂਜੀ ਹਾਂਜੀ ਦੇਖੋ, ਮੈਨੂੰ ਕਦੇ ਕਦੇ ਐਂ ਲੱਗਦਾ ਵੀ ਇਹ ਇਹ ਜਿਹੜੀ ਗੱਲ ਹੈ ਨਾ, ਇਹ ਬੜੀ ਵਨ ਸਾਈਡਡ ਹੈ।
ਹੂੰ
ਮਤਲਬ ਕਿ ਪਾਰਟੀ ਨੇ ਜ਼ਰੂਰ, ਪਾਰਟੀ ਦੇ ਮੈਂਬਰਸ ਨੇ ਖੜੇ ਹੋ ਕੇ ਇੰਟਰਵਿਊਜ਼ ਦੇ ਦਿੱਤੀ ਵੀ ਸਾਡੇ ਨਾਲ ਆਹ ਹੋ ਗਿਆ, ਅਸੀਂ ਨਕਾਰਤਾ ਕੈਂਡੀਡੇਟ, ਨਕਾਰਤਾ ਕੈਂਡੀਡੇਟ, ਪਰ ਮੈਨੂੰ ਲੱਗਦਾ ਵੀ ਉਹ ਉਹ ਲੜਕੀ ਨੇ ਕੋਈ ਇੰਟਰਵਿਊ ਨਹੀਂ ਕੀਤੀ, ਉਹ ਚੁੱਪ ਹੋ ਕੇ ਬੈਠ ਕੇ ਉਹਨੇ ਆਪਣੀ ਕੌਂਸਲ ਦਾ ਕੰਮ ਕੀਤਾ। ਐ ਨਹੀਂ ਹੈ ਕਿ ਉਹਨੇ ਉਸ ਤੋਂ ਬਾਅਦ 'ਚ ਕੌਂਸਲ 'ਚ ਆਪਣਾ ਕੰਮ ਨਹੀਂ ਕੀਤਾ।
ਹੂੰ
ਮੈਨੂੰ ਲੱਗਦਾ ਆਪਾਂ ਨੂੰ ਦੂਸਰੇ ਪੁਆਇੰਟ ਆਫ View ਤੋਂ ਵੀ ਮੈਂ ਕਿ ਗੱਲ ਦੇਖਣੀ ਚਾਹੀਦੀ ਹੈ, ਵੇਖਣਾ ਚਾਹੀਦਾ ਕਿ ਕਿਉਂ।
ਠੀਕ ਹੈ।
ਹੁਣ ਜਦੋਂ ਮੈਂ ਉਹਨਾਂ ਦੇ ਪੁਆਇੰਟ ਆਫ View ਤੋਂ ਚੀਜ਼ ਵੇਖਦਾ ਕਿ ਉਹ ਕੀ ਕਹਿਣਾ ਚਾਹੁੰਦੇ ਨੇ, ਉਦੋਂ ਐਂ ਲੱਗਦਾ ਉਹਨਾਂ ਨੇ ਇੱਕ ਨੋਟ ਜਾਰੀ ਕੀਤਾ ਇੱਕ ਟਾਈਮ ਦੇ ਉੱਤੇ ਆਪਣੇ ਸੋਸ਼ਲ ਮੀਡੀਆ ਤੋਂ ਵੀ ਕਿ ਮੇਰੇ ਨਾਲ ਇਹ ਵਾਲੀਆਂ ਗੱਲਾਂ ਹੋਈਆਂ, ਇਸ ਕਰਕੇ ਮੈਂ ਸੱਥ ਤੋਂ ਬਾਹਰ ਹਾਂ।
ਹੂੰ
ਉਹਦੇ ਵਿੱਚ ਕਿ ਮੈਂ ਇੰਨੀ ਕੱਟੜਤਾ ਵਾਦ 'ਚ ਨਹੀਂ ਜਾ ਸਕਦੀ, ਮੈਂ ਕਿ ਵੀ ਮੈਂ ਸਿਰਫ ਇੱਕ ਵਿਚਾਰਧਾਰਾ ਦੇ ਉੱਤੇ ਨਹੀਂ ਰਹਿ ਸਕਦੀ, ਮੈਂ ਸਟੂਡੈਂਟ ਐਕਟਿਵਿਜ਼ਮ 'ਚ ਰਹਿਣਾ ਚਾਹੁੰਦੀ ਹਾਂ।
ਠੀਕ ਹੈ,
ਫਿਰ ਉਹਨਾਂ ਦੇ ਮੈਂ ਉਹਨਾਂ ਦੇ ਜੋ ਸੋਸ਼ਲ ਮੀਡੀਆ ਹੈਂਡਲ ਵੇਖਿਆ, ਉਹਦੇ ਵਿੱਚ ਉਹਨਾਂ ਨੇ ਇੱਕ ਚੀਜ਼ ਹੋਰ ਪਾਈ ਹੋਈ ਸੀਗੀ ਕਿ ਮੈਨੂੰ ਇਹ ਕਿਹਾ ਗਿਆ ਏ ਕਿ ਇੱਕ ਐਵੇਂ ਕਰਕੇ ਆਪਣਾ ਇੱਕ ਲੀਡਰ ਆ ਰਿਹਾ, ਉਹਨੂੰ ਆਪਾਂ ਜੀ ਆਇਆਂ ਨੂੰ ਕਹਿਣਾ, ਮਾਨ ਸਨਮਾਨ ਦੇਣਾ ਤੇ ਉਹ ਜਿਵੇਂ ਕਹਿਣਗੇ ਉਵੇਂ ਹੀ ਕਰਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ ਹੈ। ਸਿਮਰਨਜੀਤ ਸਿੰਘ ਮਾਨ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਬਿਲਕੁਲ ਠੀਕ ਹੈ।
ਠੀਕ ਹੈ, ਤਾਂ ਮਤਲਬ ਕਿ ਇੱਕ ਜੇ ਕੋਈ ਸਟੂਡੈਂਟ ਹੈ, ਉਹ ਕੌਂਸਲ ਦੇ ਵਿੱਚ ਆਇਆ, ਸਟੂਡੈਂਟ ਕੌਂਸਲ ਦੇ ਵਿੱਚ ਆਇਆ, ਜੇ ਇਹ ਇਹਨਾਂ ਦਾ ਮੁੱਦਾ ਹੁੰਦਾ ਕਿ ਉਹ ਸਟੂਡੈਂਟ ਦੇ ਮੁੱਦੇ ਨਹੀਂ ਲੈ ਰਹੀ, ਉਹ ਸਟੂਡੈਂਟ ਦੇ ਕੰਮ ਨਹੀਂ ਕਰ ਰਹੀ, ਤੇ ਉਹਨੂੰ ਪਾਰਟੀ ਚੋਂ ਕੱਢਦੇ, ਅਸੀਂ ਵੀ ਸ਼ਾਇਦ ਐਗਰੀ ਹੁੰਦੇ।
ਪਰ ਨਹੀਂ, ਜਿਸ ਤਰੀਕੇ ਨਾਲ ਪਾਰਟੀ ਦੀ ਵਿਚਾਰਧਾਰਾ ਸੀ, ਉਸ ਵਿਚਾਰਧਾਰਾ ਦੇ ਚੱਲਦੇ ਹੋਏ ਪਾਰਟੀ ਨੂੰ ਵੀ ਤਾਂ ਫਤਵਾ ਮਿਲਿਆ ਹੈ ਨਾ। ਤੁਸੀਂ ਤੁਸੀਂ ਸਿਰਫ ਇੱਕ ਪਾਸੇ ਤੁਸੀਂ ਉਹ ਵਾਈਸ ਪ੍ਰਧਾਨ ਦੇ ਜੇਕਰ ਫਤਵੇ ਦੀ ਗੱਲ ਕਰ ਰਹੇ ਹੋ ਜਾਂ ਉਹਨਾਂ ਦੇ ਇੱਕ ਪਾਸੇ ਦੀ ਗੱਲ ਕਰ ਰਹੇ ਹੋ, ਪਰ ਜਿਸ ਤਰੀਕੇ ਦੇ ਨਾਲ ਉਸ ਪਾਰਟੀ ਦੀ ਵਿਚਾਰਧਾਰਾ ਨੂੰ ਫਤਵਾ ਮਿਲਣਾ, ਉਸ ਤੋਂ ਬਾਅਦ ਜੋ ਪਾਰਟੀ ਵੱਲੋਂ ਕੀਤਾ ਜਾਣਾ, ਉਹ ਚੀਜ਼ਾਂ ਵੀ ਤਾਂ ਵੱਡੇ ਪੱਧਰ ਤੇ ਪ੍ਰਭਾਵ ਪਾਉਂਦੀਆਂ ਨੇ।
ਨਹੀਂ, ਤੁਹਾਡੀ ਗੱਲ ਠੀਕ ਹੈ, ਤੁਸੀਂ ਕਹਿ ਰਹੇ ਹੋ ਕਿ ਉਹ ਪਾਰਟੀ ਵੱਲੋਂ ਜਿੱਤੀ ਹੋਈ ਕੈਂਡੀਡੇਟ ਸੀਗੀ, ਪਰ ਇੱਥੇ ਹੀ ਇੱਕ ਸਵਾਲ ਮੇਰਾ ਵੀ ਹੈ ਕਿ ਇੱਕ ਸਟੂਡੈਂਟ ਜਿਹੜਾ ਤੁਹਾਡੇ ਨਾਲ ਦਸ ਦਿਨ ਪਹਿਲਾਂ ਜੁੜਿਆ, ਪੰਦਰਾਂ ਦਿਨ ਇਲੈਕਸ਼ਨ ਤੋਂ, ਤੁਸੀਂ ਉਹਨੂੰ ਕਹੋ ਕਿ ਤੁਹਾਨੂੰ ਵਾਈਸ ਪ੍ਰੈਜ਼ੀਡੈਂਟ ਲਗਾਉਣਾ, ਕਿ ਤੁਹਾਡੇ ਕੋਲੇ ਉਸ ਤੋਂ ਪਹਿਲਾਂ ਕੈਪੇਬਲ ਕੈਂਡੀਡੇਟ ਨਹੀਂ ਸੀ?
ਠੀਕ ਹੈ, ਠੀਕ ਹੈ,
ਕਿ ਤੁਹਾਡੇ ਕੋਲੇ ਉਸ ਤੋਂ ਪਹਿਲਾਂ ਕੋਈ ਬੋਲਣ ਵਾਲਾ ਸਪੀਕਰ ਨਹੀਂ ਸੀ? ਤੁਹਾਨੂੰ ਯਕੀਨ ਨਹੀਂ ਸੀਗਾ ਕਿ ਤੁਹਾਡਾ ਆਦਾ ਕੋਈ ਬੰਦਾ ਜਿਹੜਾ ਪੱਕਾ ਤੁਹਾਡੀ ਵਿਚਾਰਧਾਰਾ ਨਾਲ ਸਹਿਮਤ ਹੈ, ਉਹ ਬੰਦਾ ਤੁਹਾਡੀਆਂ ਗੱਲਾਂ ਅੱਗੇ ਰੱਖ ਸਕਦਾ? ਤੁਸੀਂ ਕਿਸੇ ਨਵੇਂ ਬੰਦੇ ਨੂੰ ਨਾਲ ਲੈ ਕੇ ਆਓਗੇ। ਇੱਥੇ ਪੂਰੀ ਪੀਯੂ ਦੇ ਵਿੱਚ ਅੱਜ ਤੱਕ ਕਦੇ ਵੀ ਖੁੱਲੇ ਮੈਦਾਨ 'ਚ ਆ ਕੇ ਤਾਂ ਨਹੀਂ ਨਾ ਕਹਿੰਦੇ ਕਿ ਅਸੀਂ ਇਸ ਵਿਚਾਰਧਾਰਾ ਤੇ ਚੱਲਦੇ ਹਾਂ। ਕਿਸੇ ਸਟੂਡੈਂਟ ਨੂੰ ਜਾ ਕੇ ਕੰਪੇਨ ਕਰਨ ਜਾਣਗੇ, ਕਹਿਣਗੇ ਕਿ ਉੱਥੇ ਜਾ ਕੇ ਕਹਿਣਗੇ ਤੁਹਾਡੇ ਇਹ ਕੰਮ ਕਰਾ ਲਾਂਗੇ, ਉਹ ਕਰਾ ਲਾਂਗੇ, ਇਹ ਕਰਾ ਲਾਂਗੇ? ਉੱਥੇ ਜਾ ਕੇ ਕਹਿਣਗੇ ਕਿ ਅਸੀਂ ਇਸ ਵਿਚਾਰਧਾਰਾ ਨਾਲ ਰਿਲੇਸ਼ਨ ਰੱਖਦੇ ਹਾਂ?
ਠੀਕ ਹੈ, ਠੀਕ ਹੈ।
ਨਹੀਂ ਕਹਿੰਦੇ ਨਾ। ਤੇ ਸਟੂਡੈਂਟ ਸਿਰਫ ਤੇ ਸਿਰਫ ਕੰਮਾਂ ਨੂੰ ਵੋਟ ਪਾਉਣਾ ਚਾਹੁੰਦੇ ਨੇ, ਨਾ ਕਿ ਕਿਸੇ ਇੱਕ ਮੈਂ ਕਿ ਆਊਟ ਆਫ ਸਟੂਡੈਂਟ the politics ਤੋਂ ਆਊਟ ਆਫ ਜਾ ਕੇ ਕਿਸੇ ਹੋਰ ਚੀਜ਼ ਨੂੰ।
ਪਰ ਇਹ ਪੋਲਿਟਿਕਸ ਅਰਸ਼, ਇਹ ਪੋਲਿਟਿਕਸ ਮੇਨ ਸਟ੍ਰੀਮ ਪੋਲਿਟਿਕਸ ਜਾਂ ਪੰਜਾਬ ਦੀ ਵਿਦਿਆਰਥੀ ਰਾਜਨੀਤੀ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰਦੀ ਹੈ। ਤੇ ਜੇਕਰ ਪੰਜਾਬ ਦੀ ਜਿਹੜੀ ਵਿਦਿਆਰਥੀ ਰਾਜਨੀਤੀ ਹੈ, ਜੇਕਰ ਇਸ ਚੀਜ਼ ਦੀ ਡਿਮਾਂਡ ਹੈਗੀ, ਇਸ ਚੀਜ਼ ਦੀ ਗੱਲ ਉੱਠ ਰਹੀ ਹੈ, ਜੇਕਰ ਇਸ ਮੁੱਦਿਆਂ ਦੇ ਆਧਾਰਿਤ ਪਾਰਟੀਆਂ ਬਣ ਰਹੀਆਂ ਨੇ, ਤਾਂ ਕੋਈ ਨਾ ਕੋਈ ਚੀਜ਼ ਤਾਂ ਹੈਗੀ ਹੈ ਨਾ ਜਿਹੜੀ ਅਣਛੋਹੀ ਹੈ, ਉਹਨੂੰ ਛੂਹਣ ਦੀ ਲੋੜ ਹੈ।
ਦੇਖੋ ਜੀ, ਗੱਲ ਹੀ ਇਹ ਹੈ, ਆਪਾਂ ਗੱਲ ਕਰਦੇ ਹਾਂ ਜੀ, ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੈਸੇਜ ਇਹ ਨਹੀਂ ਗਿਆ ਗਾ ਕਿ ਪ੍ਰਧਾਨ ਬਣਿਆ ਪੀਯੂ ਦੇ ਵਿੱਚ, ਸਭ ਤੋਂ ਵੱਡਾ ਮੈਸੇਜ ਗਿਆ ਕਿ ਇੱਕ ਕੁੜੀ ਵਾਈਸ ਪ੍ਰਧਾਨ ਬਣੀ ਹੈ, ਤੇ ਉਹ ਵੀ ਸੱਤ ਤੋਂ।
ਠੀਕ ਹੈ, ਠੀਕ ਹੈ, ਉਹ ਵੀ ਸੱਤ ਤੋਂ। ਠੀਕ ਹੈ,
ਹੁਣ ਇੱਥੇ ਹੀ ਇੱਕ ਮੈਸੇਜ ਹੋਰ ਮੈਨੂੰ ਐ ਲੱਗਿਆ ਵੀ ਉਹ ਜੋ ਕੁੜੀ ਉਹ ਮੈਸੇਜ ਨਹੀਂ ਦੇਣਾ ਚਾਹੁੰਦੀ ਸੀ ਪੰਜਾਬ ਨੂੰ, ਤੇ ਉਹ ਮੈਸੇਜ ਘਲਾਉਣਾ ਚਾਹੁੰਦੇ ਸੀਗੇ, ਉੱਥੇ ਹੀ ਇਹਨਾਂ ਦਾ ਰੋਲ ਹੈ।
ਠੀਕ ਹੈ,
ਠੀਕ ਹੈ, ਉਹ ਤੁਹਾਨੂੰ ਵੀ ਪਤਾ ਵੀ ਕੀ ਕੀ ਕਰਨਾ ਚਾਹੁੰਦੇ ਸੀ ਨਾ।
ਠੀਕ ਹੈ, ਠੀਕ ਹੈ,
ਫਿਰ ਗੱਲ ਕਰਦੇ ਹਾਂ ਵੀ ਸੱਥ ਦੀ ਕਿੱਥੇ ਮੈਂ ਕਿ ਸਾਨੂੰ ਲੱਗਦਾ ਵੀ ਉਹ ਜਿੱਥੇ ਉਹ ਕੰਮ ਕਰ ਸਕਦੇ ਸੀ ਉਹਨਾਂ ਨੇ ਨਹੀਂ ਕੀਤਾ। ਸੱਥ ਨਾਮ ਰੱਖਿਆ, ਉਸ ਤੋਂ ਬਾਅਦ ਚ ਗੱਲ ਕੀਤੀ ਕਿ ਅਸੀਂ ਹੱਕਾਂ ਦੀ ਰਾਖੀ ਕਰਾਂਗੇ, ਕੀਤੀ। ਫਿਰ ਤੁਹਾਡੀ ਪਾਰਟੀ ਤੋਂ ਇਲੈਕਸ਼ਨ ਲੜੀ ਹੋਈ ਕੁੜੀ, ਤੁਹਾਡੇ ਨਾਲ ਰਹੀ ਹੋਈ, ਤੁਹਾਡੇ ਮਤਭੇਦ ਹੋ ਸਕਦੇ ਨੇ, ਮਨਭੇਦ ਦੀ ਗੱਲ ਤਾਂ ਨਹੀਂ ਸੀ, ਇਹ ਮਤਭੇਦ ਵੀ ਸੀਗੇ। ਜਦੋਂ ਇਹਨਾਂ ਦੀ ਪਾਰਟੀ ਚੋਂ ਕੁੜੀ ਬਾਹਰ ਨਿਕਲਦੀ ਆ, ਉਸ ਤੋਂ ਬਾਅਦ ਚ ਉਹਦੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਵਲਗਰ ਕਮੈਂਟ ਕੀਤੇ ਗਏ ਆ।
ਠੀਕ ਹੈ,
ਗਲਤ ਤਰੀਕੇ ਨਾਲ ਬੋਲਿਆ ਗਿਆ। ਉਸ ਤੋਂ ਬਾਅਦ ਚ ਸੱਥ ਦਾ ਇੱਕ ਸਿੰਗਲ ਕਮੈਂਟ ਨਹੀਂ ਆਇਆ ਉਹਨਾਂ ਦੇ ਲਈ ਕਿ ਨਹੀਂ, ਇਹ ਇੱਕ ਬੀਇੰਗ ਗੱਲ ਇੱਕ ਇੱਕ ਕੁੜੀ ਹੈ ਯੂਨੀਵਰਸਿਟੀ ਦੀ, ਇਹਦੇ ਬਾਰੇ ਗਲਤ ਨਹੀਂ ਬੋਲਿਆ ਜਾਣਾ ਚਾਹੀਦਾ। ਤਾਂ ਉਹ ਨਾਕਾਮੀ ਹੈ ਨਾ ਇਹਨਾਂ ਦੀ।
ਇਹ ਚੀਜ਼ਾਂ ਇਹ ਚੀਜ਼ਾਂ ਠੀਕ ਹੈ, ਉਹ ਚੀਜ਼ਾਂ ਤੁਹਾਨੂੰ ਲੱਗਦਾ ਵੀ ਐਤਕੀ ਕਿਤੇ ਨਾ ਕਿਤੇ ਕੰਸੀਡਰ ਕਰ ਰਹੀਆਂ ਨੇ, ਐਤਕੀ ਵਿਦਿਆਰਥੀ ਉਸ ਚੀਜ਼ਾਂ ਨੂੰ ਮੈਂ ਕਹੂੰਗਾ ਜਾਂਚ ਪੜਤਾਲ ਰਹੇ ਨੇ, ਤੇ ਐਤਕੀ ਜੇਕਰ ਉਹ ਮੱਲ ਤਾਰਦੇ ਨੇ, ਆਪਦਾ ਭਲਵਾਨ ਤਾਰਦੇ ਨੇ, ਤਾਂ ਉਹਨਾਂ ਨੂੰ ਇਫੈਕਟ ਹੋਊਗਾ?
ਨਹੀਂ, ਬਿਲਕੁਲ ਹੋਏਗਾ ਜੀ। ਮਤਲਬ ਕਿ ਇਹ ਸਮਝ ਲਈਏ ਕਿ ਇੱਕ ਕਾਰਡ ਖੇਡਣਾ, ਇੱਕ ਮੈਂ ਕਿ ਇੱਕ ਸਿਸਟਮ ਕਰ ਦੇਣਾ ਕਿ ਅਸੀਂ ਕੁੜੀ ਪ੍ਰਧਾਨ ਲਾਉਂਗੇ, ਕਿਉਂ? ਕਿਉਂਕਿ ਪਚੱਤਰ ਪਰਸੈਂਟ ਕੁੜੀਆਂ ਨੇ, ਤੇ ਉਸ ਤੋਂ ਬਾਅਦ ਚ ਉਹਨੂੰ ਹੀ ਪਾਰਟੀ ਚੋਂ ਬਾਹਰ ਕੱਢ ਦੇਣਾ ਇਹ ਕਹਿ ਕੇ ਕਿ ਤੇਰੀ ਸਾਡੇ ਨਾਲ ਵਿਚਾਰਧਾਰਾ ਨਹੀਂ ਰਲਦੀ।
ਠੀਕ ਹੈ,
ਕਿ ਮਤਲਬ ਕਿ ਤੁਸੀਂ ਐਜ਼ ਆ ਇੱਕ ਗਰਲ ਕੈਂਡੀਡੇਟ ਸੋਚ ਕੇ ਉਹਨੂੰ ਆਵਦੇ ਨਾਲ ਲਾਇਆ ਨਾ, ਫਿਰ ਤੁਹਾਡੇ ਕੋਲੇ ਆਵਦੇ ਕੈਂਡੀਡੇਟ ਸੀਗੇ ਜਿਹੜੇ ਨਾਲ ਤੁਹਾਡੀ ਵਿਚਾਰਧਾਰਾ ਰਲਦੀ ਸੀ, ਕਿਉਂ ਨਹੀਂ ਲਗਾਇਆ ਗਿਆ?
ਠੀਕ ਹੈ,
ਫਿਰ ਪਲਾਨ ਖੇਡ ਰਹੇ ਸੀ ਨਾ ਸਟੂਡੈਂਟਸ ਨਾਲ ਵੀ ਕੁੜੀ ਲਗਾਉਂਗੇ ਤਾਂ ਸ਼ਾਇਦ ਵੋਟਾਂ ਵੱਧ ਪੈ ਜਾਣਗੀਆਂ।
ਠੀਕ ਹੈ। ਪਰ ਇਸ ਤੋਂ ਬਾਅਦ ਜਦੋਂ ਅਸੀਂ ਏ ਬੀ ਵੀ ਪੀ ਦੀ ਗੱਲ ਕਰ ਲਈਏ, ਸੋਪੂ ਦੀ ਗੱਲ ਕਰ ਲਈਏ, ਖਾਸ ਤੌਰ ਤੇ ਸੀ ਵਾਈ ਐਸ ਐਸ ਦੀ ਗੱਲ ਕਰ ਲਈਏ, ਪਿਛਲੀ ਵਾਰ ਵੀ ਬੜਾ ਸਾਮ ਦਾਮ ਦੰਡ ਭੇਦ ਨਜ਼ਰ ਆਇਆ, ਜ਼ੋਰ ਨਜ਼ਰ ਆਇਆ, ਐਤਕੀ ਵੀ ਸ਼ਾਇਦ ਉਹ ਜ਼ੋਰ ਅਜਮਾਇਸ਼ ਹੁੰਦੀ ਨਜ਼ਰ ਆਊਗੀ। ਤਾਂ ਲੱਗਦਾ ਵੀ ਭਲਵਾਨ ਉਹਨਾਂ ਦੇ ਵੀ ਐਤਕੀ ਚੰਗੀ ਖੁਰਾਕ ਖਾਧੇ ਹੋਏ ਆ?
ਦੇਖੋ ਜੀ, ਭਲਵਾਨ ਤਾਂ ਹਾਲੇ ਸਾਹਮਣੇ ਹੀ ਨਹੀਂ ਆਏ, ਖੁਰਾਕ ਦੀ ਤਾਂ ਗੱਲ ਬਾਅਦ ਦੀ ਹੈ।
ਹੂੰ
ਇੱਥੇ ਦਾ ਇਹ ਜਿਹੇ ਹਾਲਾਤ ਹੋਏ ਪਏ ਨੇ ਪੀਯੂ ਦੇ ਵਿੱਚ ਵੀ ਇੱਕ ਪਾਰਟੀ ਹੈ, ਪੰਜ ਗਰੁੱਪ ਨੇ, ਪੰਜਾਂ ਕੋਲੇ ਪੰਜ ਪੰਜ ਪਹਿਲਵਾਨ ਨੇ।
ਠੀਕ ਹੈ,
ਠੀਕ ਹੈ, ਪਹਿਲਵਾਨ ਆਪਸੇ ਚ ਹੀ ਲੜਨਗੇ, ਮੈਨੂੰ ਲੱਗਦਾ ਕਿਸੇ ਹੋਰ ਨਾਲ ਲੜਨ ਦੀ ਉਹਨਾਂ ਨੂੰ ਨੌਬਤ ਹੀ ਨਹੀਂ ਆਉਂਦੀ।
ਤੇ ਉਹਦਾ ਫਾਇਦਾ?
ਉਹਦਾ ਫਾਇਦਾ ਦੂਸਰਿਆਂ ਨੂੰ, ਜਿਨ੍ਹਾਂ ਕੋਲ ਇੱਕ ਪਹਿਲਵਾਨ ਹੋਇਆ ਉਹ ਉਹ ਜਿੱਤੇਗਾ, ਬਾਕੀ ਹਾਰਨਗੇ, ਇਹ ਗੱਲ ਕਲੀਅਰ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਭਲਵਾਨ ਹਜੇ ਨੇ ਉਹ ਜਿਹੜੇ ਅਖਾੜੇ ਦੇ ਵਿੱਚ ਤਾਰ ਦੇਣੇ ਨੇ। ਉਨੱਤੀ ਤਰੀਕ ਨੂੰ ਨਾਮਜ਼ਦਗੀਆਂ ਪੱਤਰ ਦਾਖਲ ਕੀਤੇ ਜਾਣਗੇ, ਤੀਹ ਤਰੀਕ ਦਾ ਸਮਾਂ ਜਿਹੜਾ ਕਿ ਅਗਸਤ ਦਾ ਉਹ ਨਾਮਜ਼ਦਗੀਆਂ ਪੱਤਰ ਵਾਪਸ ਲੈਣ ਦਾ ਵੀ ਹੋਵੇਗਾ, ਤੇ ਪੰਜ ਤਰੀਕ ਨੂੰ ਸਵੇਰ ਤੋਂ ਜਿਹੜੀ ਵੋਟਾਂ ਦੀ ਪ੍ਰਕਿਰਿਆ ਉਹ ਸ਼ੁਰੂ ਹੋਵੇਗੀ, ਤੇ ਰਾਤ ਪੰਜ ਤਰੀਕ ਨੂੰ ਜਿਹੜਾ ਕਿ ਹੈ ਤਸਵੀਰ ਸਾਫ਼ ਹੋਵੇਗੀ ਕਿਹੜਾ ਭਲਵਾਨ ਜਿਹੜਾ ਕਿ ਜਿਸ ਦੀ ਖੁਰਾਕ ਤਕੜੀ ਸੀ ਤੇ ਜਿਹਨੂੰ ਵਿਦਿਆਰਥੀਆਂ ਨੇ ਹੱਲਾਸ਼ੇਰੀ ਦਿੱਤੀ ਹੈ। ਮੈਂ ਸਰਖਾਬ ਆਪਣੇ ਸਹਿਯੋਗੀ ਮੱਖਣ ਸਿੰਘ ਦੇ ਨਾਲ Rozana Spokesman, ਚੰਡੀਗੜ੍ਹ।